ਹਾਂ ਕੀ ਨਾਮ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਜੀ ਹਾਂ ਤੁਹਾਡੀ ਜੀ ਪਤਨੀ ਜੀ ਸੀ ਕੀ ਨਾਮ ਸੀ ਰਸ਼ਮ ਜੀ ਕਿ ਤੁਸੀਂ ਭੇਜਿਆ ਸੀ ਰਸ਼ਮਦੀਪ ਕੌਰ ਸੀ ਉਹਦੇ ਪ੍ਰੀਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲ ਹੋ ਕੈਨੇਡਾ ਗਏ 3 ਸਾਲ 10 ਮਹੀਨੇ ਹੋ ਗਏ ਜੀ ਤੇ ਕਿਥੇ ਕੀ ਸੋਚਣਾ ਮਿਲੀ ਤੁਹਾਨੂੰ ਉੱਥੋਂ ਉਹਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਂਦੇ ਸੀ ਹਾਂ ਰਸਤੇ 'ਚ ਐਕਸੀਡੈਂਟ ਹੋ ਗਿਆ ਕਹਿੰਦੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕੰਮ ਤੇ ਉਹਦੇ ਵਿੱਚ ਬੱਚੇ ਕਿ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ ਦੋ ਕਿੱਤੇ ਦੇ ਆ ਦੋ ਅਮਲੋਹ ਦੇ ਲੱਗੇ ਵੇ ਉਹਦੇ ਕਿਸੇ ਪਿੰਡ ਦੇ ਆਂ ਸਰਕਾਰ ਨੂੰ ਤੁਸੀਂ ਕੀ ਅਪੀਲ ਕਰੋ ਜਲਦੀ ਬੋਡੀ ਆ ਜੇ ਇੱਥੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ ਸੈਂਟਰ ਸਰਕਾਰ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਫੈਲ ਬਸ ਆਪਣੇ ਭੇਖ ਲਈ ਬੱਚਿਆਂ ਦੇ ਭੇਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੇਖ ਬਣੇਗਾ ਵਧੀਆ ਉਹ ਪਰਮਾਤਮਾ ਨੇ ਬੱਚੀ ਨੂੰ ਇਸ ਟ੍ਰਿਕ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਰਹੀ ਚੱਟ ਤੂੰ ਕੀ ਨਾਮ ਆਉਂਦਾ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ ਹਾਂ ਤੁਹਾਡੀ ਜਿਹੜੀ ਭਤੀਜੀ ਸੀ ਕੀ ਨਾਮ ਸੀ ਰਸ਼ਮ ਜੀ ਉਸਕੇ ਤੁਸੀਂ ਭੇਜਿਆ ਸੀ ਰਸ਼ਮਦੀਪ ਕੁਰਸੀ ਉਹਦੇ ਪ੍ਰੀਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲ ਹੋ ਕੈਨੇਡਾ ਗਏ 10 ਸਾਲ 10 ਮਹੀਨੇ ਹੋ ਗਏ ਜੀ ਤੇ ਉਥੇ ਕੀ ਸੋਚਣਾ ਮਿਲੀ ਤੁਹਾਨੂੰ ਉਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਣ ਦੇ ਸੀ ਹੂੰ ਰਸਤੇ 'ਚ ਐਕਸੀਡੈਂਟ ਹੋ ਗਿਆ ਕਿੰਨੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕਿੰਨੇ ਤੇ ਉਹਦੇ ਵਿੱਚ ਬੱਚੇ ਕਿੰਨੇ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ। ਦੋ ਕਿੱਥੇ ਦੇ ਆ? ਦੋ ਅਮਲੋਹ ਦੇ ਲੱਗੇ ਹੋਏ। ਉਹਦੇ ਕਿਸੇ ਪਿੰਡ ਦੇ ਆ। ਹਾਂਜੀ। ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰੋ ਜਲਦੀ ਬੋਡੀ ਆ ਜਾਏ ਇੱਥੇ? ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ। ਸੈਂਟਰ ਸਰਕਾਰ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਇਸ ਤਰ੍ਹਾਂ ਬਸ ਆਪਣੇ ਭੁੱਖ ਲਈ ਬੱਚਿਆਂ ਦੇ ਭੁੱਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੁੱਖ ਬਣੇਗਾ ਹਨਾ ਕਹਿੰਦੀਆਂ ਹੂੰ ਪਰਮਾਤਮਾ ਨੇ ਬੱਚੀ ਨੂੰ ਇਸ ਭੁੱਖ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਚੱਟ ਤਨ ਤੂੰ ਕੀ ਨਾਮ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਹੈ ਹਾਂ ਤੁਹਾਡੀ ਜਿਹੜੀ ਭਤੀਜੀ ਸੀ ਕੀ ਨਾਮ ਸੀ ਰਸ਼ਮਦੀਪ ਰਸ਼ਮਦੀਪ ਨੂੰ ਸੀ ਉਹਦੇ ਭੇਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲ ਕੈਨੇਡਾ ਵੀ 3 ਸਾਲ 10 ਮਹੀਨੇ ਹੋ ਗਏ ਜੀ ਤੇ ਉਥੇ ਕੀ ਸੋਚਣਾ ਮਿਲਿਆ ਤੁਹਾਨੂੰ ਕੱਲ ਉਹਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਣ ਦੇ ਸੀ ਹੂੰ ਰਸਤੇ 'ਚ ਐਕਸੀਡੈਂਟ ਹੋ ਗਿਆ ਕਿੰਨੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕਿੰਨੇ ਤੇ ਉਹਦੇ ਵਿੱਚ ਬੱਚੇ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ ਦੋ ਕਿੱਤੇ ਦੇ ਆ ਦੋ ਅਮਲੋਹ ਦੇ ਲੱਗੇ ਪਏ ਨੀ ਉਹ ਦੇ ਕਿਸੇ ਪਿੰਡ ਦੇ ਆਂ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਜਲਦੀ ਬੋਡੀ ਆ ਜਾਏ ਇੱਥੇ ਅਸੀਂ ਸਰਕਾਰ ਨੂੰ ਇਹ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ ਸੈਂਟਰ ਸਰਕਾਰ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਫੈਮ ਬਸ ਆਪਣੇ ਭੁੱਖ ਲਈ ਬੱਚਿਆਂ ਦੇ ਭੁੱਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੁੱਖ ਬਣੇਗਾ ਹਨ ਵਧੀਆ ਉਹ ਪ੍ਰਮਾਤਮਾ ਨੇ ਬੱਚੀ ਨੂੰ ਇਸ ਟਿਖ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਚੱਟ ਤੰਕਤ ਹਾਂ ਕੀ ਨਾਮ ਆਬ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਜੀ ਹਾਂ ਤੁਹਾਡੀ ਜਿਹੜੀ ਭਤੀਜੀ ਸੀ ਕੀ ਨਾਮ ਸੀ ਰਸ਼ਮ ਦੀ ਰਸ਼ਮਦੀਪ ਨੂੰ ਸੀ ਉਹਦੇ ਭੇਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲ ਹੋ ਕੈਨੇਡਾ ਗਏ 3 ਸਾਲ 10 ਮਹੀਨੇ ਹੋ ਗਏ ਸੀ ਤੇ ਕਿਥੇ ਕੀ ਸੋਚਣ ਲਈ ਤੁੰਨ ਕੱਲ ਉਹਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਣ ਦੇ ਸੀ ਹੂੰ ਰਸਤੇ 'ਚ ਐਕਸੀਡੈਂਟ ਹੋ ਗਿਆ ਕਹਿੰਦੇ ਗੱਡੀ ਦਾ ਟਾਇਰ ਖੁੱਲਿਆ ਪਤਾ ਨਹੀਂ ਕੀ ਹੋਇਆ ਕਹਿੰਦੇ ਤੇ ਉਹਦੇ ਵਿੱਚ ਬੱਚੇ ਕਿ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ ਦੋ ਕਿੱਥੇ ਦੇ ਆ ਦੋ ਅਮਲੋਹ ਦੇ ਲੱਗੇ ਹੋਏ ਉਹ ਦੇ ਕਿਸੇ ਪਿੰਡ ਦੇ ਆਂ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਜਲਦੀ ਬੋਡੀ ਆ ਜਾਏ ਇੱਥੇ ਅਸੀਂ ਸਰਕਾਰ ਨੂੰ ਇਹ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ ਸੈਂਟਰ ਸਰਕਾਰ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਐ ਬਸ ਆਪਣੇ ਭੇਖ ਲਈ ਬੱਚਿਆਂ ਦੇ ਭੇਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੇਖ ਬਣੇਗਾ ਹਨ ਵਧੀਆ ਹੂੰ ਉਹ ਪ੍ਰਮਾਤਮਾ ਨੇ ਬੱਚੀ ਨੂੰ ਪਿਸ ਟ੍ਰਿਕ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਰਹੀ ਚੱਟ ਤਾਂ ਤੂੰ ਹਾਂ ਕੀ ਨਾਮ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਹੈ ਹਾਂ ਤੁਹਾਡੀ ਜਿਹੜੀ ਭਤੀਜੀ ਸੀ ਕੀ ਨਾਮ ਸੀ ਰਸ਼ਮ ਜੀ ਉਸਕੇ ਤੁਸੀਂ ਭੇਜਿਆ ਸੀ ਰਸ਼ਮਦੀਪ ਨੂੰ ਸੀ ਉਹਦੇ ਪ੍ਰੇਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲੇ ਕੈਨੇਡਾ ਵੀ 10 ਸਾਲ 10 ਮਹੀਨੇ ਹੋ ਗਏ ਸੀ ਤੇ ਉੱਥੇ ਕੀ ਸੋਚਣਾ ਮਿਲਿਆ ਤੁਹਾਨੂੰ ਕੱਲ ਉਹਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਣ ਦੇ ਸੀ ਹਾਂ ਰਸਤੇ 'ਚ ਐਕਸੀਡੈਂਟ ਹੋ ਗਿਆ ਕਿੰਨੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕਿੰਨੇ ਤੇ ਉਹਦੇ ਵਿੱਚ ਬੱਚੇ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ ਦੋ ਕਿੱਤੇ ਦੇ ਆ ਦੋ ਅਮਲੋਹ ਦੇ ਲੱਗੇ ਤੇ ਮਲੋਹ ਦੇ ਕਿਸੇ ਪਿੰਡ ਦੇ ਹਾਂ ਜੀ ਹੁਣ ਸਰਕਾਰ ਨੂੰ ਤੁਸੀ ਅਪੀਲ ਕਰੋ ਜਲਦੀ ਬੋਡੀ ਆ ਜਾਈ ਇੱਥੇ ਅਸੀਂ ਸਰਕਾਰ ਨੂੰ ਇਹ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ ਸੈਂਟਰ ਸੇ ਕਾ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਐ ਬਸ ਆਪਣੇ ਭੇਖ ਲਈ ਬੱਚਿਆਂ ਦੇ ਭੇਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੇਖ ਬਣੇਗਾ ਹਨਾ ਪਤਿਆ ਉਹ ਪ੍ਰਮਾਤਮਾ ਨੇ ਬੱਚੀ ਨੂੰ ਇਸ ਵਿਖ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਚੱਟ ਤੰਤ ਹਾਂ ਕੀ ਨਾਮ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਹੈ। ਹਾਂ ਤੁਹਾਡੀ ਜਿਹੜੀ ਭਤੀਜੀ ਸੀ ਕੀ ਨਾਮ ਸੀ? ਰਸ਼ਮ ਜੀ ਕਿ ਤੁਸੀਂ ਭੇਜਿਆ ਸੀ। ਰਸ਼ਮਦੀਪ ਕੌਰ ਸੀ ਉਹਦੇ ਭੇਖ ਲਈ ਭੇਜਿਆ ਸੀ ਜੀ ਬਾਹਰ। ਕਿੰਨੇ ਸਾਲ ਹੋ ਕੈਨੇਡਾ ਵੀ? 10 ਸਾਲ 10 ਮਹੀਨੇ ਹੋ ਗਏ। ਤੇ ਉਥੇ ਕੀ ਸੋਚਣਾ ਮਿਲੀ ਤੁਹਾਨੂੰ ਕੱਲ? ਉਹਨਾਂ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਂਦੇ ਸੀ। ਹੂੰ। ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕਹਿੰਦੇ। ਤੇ ਉਹਦੇ ਵਿੱਚ ਬੱਚੇ ਕਿੰਨੇ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋਈ ਦੋ ਕਿੱਤੇ ਦੇ ਆ ਦੋ ਅਮਲੋਹ ਦੇ ਲੱਗੇ ਹੋਏ ਇਹੋ ਦੇ ਕਿਸੇ ਪਿੰਡ ਦੇ ਹਾਂਜੀ ਸਰਕਾਰ ਨੂੰ ਤੁਸੀ ਅਪੀਲ ਕਰਦੇ ਜਲਦੀ ਬੋਡੀ ਆ ਜਾਈ ਇੱਥੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾ ਸੈਂਟਰ ਸਰਕਾਰ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਪੈ ਬਸ ਆਪਣੇ ਭੇਖ ਲਈ ਬੱਚਿਆਂ ਦੇ ਭੇਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੇਖ ਬਣੇਗਾ ਹਨਾ ਪਤਿਆ ਹੂੰ ਉਹ ਪ੍ਰਮਾਤਮਾ ਨੇ ਬੱਚੀ ਨੂੰ ਇਸ ਭੇਖ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਚੱਟ ਤੰਕ ਤੋ ਹਾਂ ਕੀ ਨਾਮ ਆਬ ਜੀ ਦਾ ਮੇਰਾ ਨਾਮ ਬਲਜਿੰਦਰ ਸਿੰਘ ਹੈ ਹਾਂ ਤੁਹਾਡੀ ਜੀ ਪਤਨੀ ਜੀ ਸੀ ਕੀ ਨਾਮ ਸੀ ਰਸ਼ਮ ਦੀ ਰਸ਼ਮਦੀਪ ਨੂੰ ਸੀ ਉਹਦੇ ਪ੍ਰੇਖ ਲਈ ਭੇਜਿਆ ਸੀ ਜੀ ਬਾਹਰ ਕਿੰਨੇ ਸਾਲ ਕੈਨੇਡਾ ਗਏ 3 ਸਾਲ 10 ਮਹੀਨੇ ਹੋ ਗਏ ਸੀ ਤੇ ਉੱਥੇ ਕੀ ਸੋਚਣਾ ਮਿਲਿਆ ਤੁਹਾਨੂੰ ਕੱਲ ਉਹਨੇ ਉੱਪਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਪਰ ਕਰਕੇ ਆਉਣ ਦੇ ਸੀ ਹੂੰ ਰਸਤੇ 'ਚ ਐਕਸੀਡੈਂਟ ਹੋ ਗਿਆ ਕਿੰਨੇ ਗੱਡੀ ਦਾ ਟਾਇਰ ਖੁੱਲ ਗਿਆ ਪਤਾ ਨਹੀਂ ਕੀ ਹੋਇਆ ਕਿੰਨੇ ਤੇ ਉਹਦੇ ਵਿੱਚ ਬੱਚੇ ਕਿ ਤਿੰਨ ਬੱਚੇ ਹੀ ਤਿੰਨਾਂ ਦੀ ਡੈਥ ਹੋ ਗਈ ਦੋ ਕਿੱਤੇ ਦੇ ਆ ਦੋ ਅਮਲੋਹ ਦੇ ਲੱਗੇ ਪਏ ਮਲੋਹ ਦੇ ਕਿਸੇ ਪਿੰਡ ਦੇ ਹਾਂ ਜੀ ਹੁਣ ਸਰਕਾਰ ਨੂੰ ਤੁਸੀ ਅਪੀਲ ਕਰੋ ਜਲਦੀ ਬੋਦੀ ਆ ਜੇ ਇੱਥੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਦੀ ਇੱਥੇ ਮੰਗਵਾਈ ਜਾ ਸੈਂਟਰ ਸਰਕਾਰ ਦੇ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਇਹ ਬਸ ਆਪਣੇ ਭੁੱਖ ਲਈ ਬੱਚਿਆਂ ਦੇ ਭੁੱਖ ਲਈ ਭੇਜੀ ਦਾ ਹੀ ਅੱਗੇ ਹਾਂ ਵੀ ਉਹਨਾਂ ਦਾ ਭੁੱਖ ਬਣੇਗਾ ਹਨਾ ਪਤਿਆ ਹੂੰ ਪਰਮਾਤਮਾ ਨੇ ਬੱਚੀ ਨੂੰ ਤਿਸ ਤ੍ਰਿਕ ਬਣਾਉਣੇ ਹੀ ਦਿੱਤਾ ਜੀ ਅੱਜ ਜੀ ਚੱਟ